ਇਹ ਹੈ ਪੰਜਾਬ ਦੇ ਲੁਧਿਆਣੇ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ, ਯਾਨੀ ਚੌੜਾ ਬਾਜ਼ਾਰ, ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ, ਹਾਲਾਂਕਿ ਨਾਮ ਇਸ ਦਾ ਚੌੜਾ ਬਾਜ਼ਾਰ ਹੈ, ਪਰ ਜੇ ਮੈਂ ਗੱਲ ਕਰਾਂ, ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਮਾਨ ਮਿਲਦਾ ਹੈ, ਚਾਹੇ ਉਹ ਕੱਪੜੇ ਹੋਣ, ਸ਼ੂਜ਼ ਹੋਣ ਜਾਂ ਹੋਰ ਕੋਈ ਸਮਾਨ ਹੋਵੇ। ਪਰ ਜੇ ਮੈਂ ਗੱਲ ਕਰਾਂ ਸੰਡੇ ਦੀ, ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ। ਭੀੜ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ। ਸਮਾਨ ਤਾਂ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਹੈ, ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ।
ਕੋਟੀ 250, ਲੌਂਗ ਕੋਟੀ 250-250 ਰੁਪਏ, 250-250 ਰੁਪਏ। 500 ਦੀ ਹੈ ਦੋ, ਨਾ ਮਾਲ ਲਵੇ ਨਾ ਪਿਓ।
ਪੈਂਟਾਂ ਸੇਲ, ਪੈਂਟਾਂ ਸੇਲ, ਪੈਂਟਾਂ ਸੇਲ।
ਵਾਹ ਵਾਹ। ਕੋਟ ਪੈਂਟ, ਕੋਟ ਪੈਂਟ ਵਾਲੇ।
ਇਹ ਹੈ ਪੰਜਾਬ ਦੇ ਲੁਧਿਆਣੇ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ, ਯਾਨੀ ਚੌੜਾ ਬਾਜ਼ਾਰ, ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ, ਹਾਲਾਂਕਿ ਨਾਮ ਇਸ ਦਾ ਚੌੜਾ ਬਾਜ਼ਾਰ ਹੈ, ਪਰ ਜੇ ਮੈਂ ਗੱਲ ਕਰਾਂ, ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਮਾਨ ਮਿਲਦਾ ਹੈ, ਚਾਹੇ ਉਹ ਕੱਪੜੇ ਹੋਣ, ਸ਼ੂਜ਼ ਹੋਣ ਜਾਂ ਹੋਰ ਕੋਈ ਸਮਾਨ ਹੋਵੇ। ਪਰ ਜੇ ਮੈਂ ਗੱਲ ਕਰਾਂ ਸੰਡੇ ਦੀ, ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ। ਭੀੜ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ। ਸਮਾਨ ਤਾਂ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਹੈ, ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ।
ਆ ਜਾਓ, ਆ ਜਾਓ, ਕੋਟ ਪੈਂਟ ਵਾਲੇ।
ਇਹ ਹੈ ਪੰਜਾਬ ਦੇ ਲੁਧਿਆਣੇ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ, ਯਾਨੀ ਚੌੜਾ ਬਾਜ਼ਾਰ, ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ, ਹਾਲਾਂਕਿ ਨਾਮ ਇਸ ਦਾ ਚੌੜਾ ਬਾਜ਼ਾਰ ਹੈ, ਪਰ ਜੇ ਮੈਂ ਗੱਲ ਕਰਾਂ, ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਮਾਨ ਮਿਲਦਾ ਹੈ, ਚਾਹੇ ਉਹ ਕੱਪੜੇ ਹੋਣ, ਸ਼ੂਜ਼ ਹੋਣ ਜਾਂ ਹੋਰ ਕੋਈ ਸਮਾਨ ਹੋਵੇ। ਪਰ ਜੇ ਮੈਂ ਗੱਲ ਕਰਾਂ ਸੰਡੇ ਦੀ, ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ। ਭੀੜ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ। ਸਮਾਨ ਤਾਂ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਹੈ, ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ।